ਬਹੁਤ ਭਰਾ ਸੋਸ਼ਲ ਮੀਡੀਆ ਉੱਪਰ ਰੌਲਾ ਪਾਉਂਦੇ ਨੇ, ਸਾਨੂੰ ਚੰਗੀਆਂ ਵੀਡੀਓ ਦੇਖਣ ਨੂੰ ਨਹੀਂ ਮਿਲਦੀਆਂ। ਆਹ ਚੰਗੀ ਵੀਡੀਓ ਲੈ ਕੇ ਆਇਆ ਮਿੱਤਰੋ, ਹੁਣ ਸ਼ੇਅਰ ਤੁਸੀਂ ਕਰਨੀ ਆ। ਇਹ ਜਿਹੜਾ ਭਰਾ ਖੇਲ ਨੂੰ ਸਾਫ਼ ਕਰ ਰਿਹਾ ਹੈ, ਪੰਛੀ ਪ੍ਰੇਮੀ ਆ ਮਿੱਤਰੋ। ਆਪਣੇ ਘਰ ਤੋਂ ਸੌ ਕਿਲੋਮੀਟਰ ਦੂਰੀ ਤੇ ਪੰਛੀਆਂ ਲਈ ਪਾਣੀ ਲੈ ਕੇ ਜਾਂਦਾ ਮਿੱਤਰੋ। ਲੈ ਵੀ ਮਿੱਤਰੋ, ਆ ਬਾਈ ਨੇ ਤਾਂ ਦਿਲ ਹੀ ਜਿੱਤ ਲਿਆ, ਜਿਹਨੇ ਪਸ਼ੂ ਪੰਛੀਆਂ ਲਈ ਪਾਣੀ ਦੀ ਬਹੁਤ ਵੱਡੀ ਸੇਵਾ ਕੀਤੀ। ਸਭ ਤੋਂ ਵੱਡਾ ਪੁੰਨ ਕਹਿੰਦੇ ਪਾਣੀ ਦਾ ਹੁੰਦਾ। ਬਾਕੀ ਬਾਈ ਮੇਰੇ ਪੇਜ ਤੇ ਹਾਸੀ ਮਜ਼ਾਕ ਵਾਲੀਆਂ ਵੀਡੀਓ ਆਉਂਦੀਆਂ ਰਹਿੰਦੀਆਂ, ਤੁਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹੋ, ਪਰ ਤੁਸੀਂ ਆਹ ਵੀ ਵੀਡੀਓ ਸ਼ੇਅਰ ਕਰ ਦਿਆ ਕਰੋ, ਕਿਉਂਕਿ ਮੈਂ ਆਪਣੇ ਪੇਜ ਦੇ ਉੱਪਰ ਕੋਈ ਗਲਤ ਵੀਡੀਓ ਨਹੀਂ ਪਾਉਂਗਾ। ਚਾਰ ਵਿਊ ਲੈਣ ਵਾਸਤੇ ਵੀ ਮੈਨੂੰ ਕੋਈ ਤੁਹਾਡੇ ਵਿਊ ਚਾਹੀਦੇ ਨੇ, ਪਰ ਮੈਂ ਇੱਦਾਂ ਦੀਆਂ ਵੀਡੀਓ ਮੇਰੀਆਂ ਹਾਸੀ ਮਜ਼ਾਕ ਵਾਲੀਆਂ, ਆਲ੍ਹਣਿਆਂ ਦੀਆਂ, ਰੁੱਖਾਂ ਦੀਆਂ, ਪੰਛੀਆਂ ਦੀਆਂ, ਇੱਦਾਂ ਦੀਆਂ ਵੀਡੀਓ ਆਇਆ ਕਰਨਗੀਆਂ ਅਤੇ ਹਾਸੀ ਮਜ਼ਾਕ ਤਾਂ ਚਲੋ ਚੱਲਦਾ ਹੀ ਰਹੂਗਾ। ਬਹੁਤ ਤੁਸੀਂ ਪਿਆਰ ਕਰਦੇ ਹੋ। ਬਾਕੀ ਰੁੱਖ ਲਗਾਓ, ਵਾਤਾਵਰਨ ਬਚਾਓ ਅਤੇ ਗਰਮੀ ਆ ਗਈ, ਪਾਣੀ ਜ਼ਰੂਰ ਪਾਓ। ਧੰਨਵਾਦ।